NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਸਨਾਤਨ ਸੇਵਾ ਸਮਿਤੀ ਦੇ ਪਿੱਛੇ ਮਜ਼ਬੂਤੀ ਨਾਲ ਖੜੇ ਹਨ ਅਤੇ ਭਾਈਚਾਰੇ ਦੀਆਂ ਲੰਬਿਤ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਗੇ। ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਇਹੀ ਗੱਲ ਮਾਲਵਾ ਜ਼ੋਨ ਇੱਕ ਸੰਗਠਨ ਜਨਰਲ ਸਕੱਤਰ ਵਰੁਣ ਮਹਿਤਾ ਵੱਲੋਂ ਸੰਗਠਨ ਦੇ ਵਿਸਥਾਰ ਲਈ ਸਥਾਨਕ ਸਰਕਟ ਹਾਊਸ ਵਿਖੇ ਰਾਸ਼ਟਰੀ ਪ੍ਰਧਾਨ ਸ਼੍ਰੀ ਵਿਜੇ ਸ਼ਰਮਾ ਦੀ ਪ੍ਰਧਾਨਗੀ ਹੇਠ ਆਯੋਜਿਤ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਹੀ। ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ, ਮਾਲਵਾ ਸੈਂਟਰਲ ਜ਼ੋਨ ਮਹਿਲਾ ਵਿੰਗ ਇੰਚਾਰਜ ਅਤੇ ਰਾਜ ਮਹਿਲਾ ਕਮਿਸ਼ਨ ਮੈਂਬਰ ਅਜਿੰਦਰ ਕੌਰ, ਬ੍ਰਾਹਮਣ ਭਲਾਈ ਬੋਰਡ ਚੇਅਰਮੈਨ ਪੰਕਜ ਸ਼ਾਰਦਾ, ਜ਼ਿਲ੍ਹਾ ਮਹਿਲਾ ਵਿੰਗ ਇੰਚਾਰਜ ਮਨੀਸ਼ਾ ਕਪੂਰ, ਕੌਂਸਲਰ ਬਿੱਟੂ ਭਨੋਟ ਅਤੇ ਨੀਰਜ ਆਹੂਜਾ, ਬੂਟਾ ਮਹਿਲਾ ਵਿੰਗ ਕੋਆਰਡੀਨੇਟਰ ਸੁਖਪ੍ਰੀਤ ਕੌਰ, ਸੈਂਟਰਲ ਦੀ ਅਲਕਾ ਮਲਹੋਤਰਾ ਅਤੇ ਹੋਰ ਇਸ ਸਮਾਗਮ ਵਿੱਚ ਪ੍ਰਮੁੱਖ ਤੌਰ ਤੇ ਮੌਜੂਦ ਸਨ। ਇਸ ਮੌਕੇ ਬੋਲਦਿਆਂ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਵਿਜੇ ਸ਼ਰਮਾ ਨੇ ਕਿਹਾ ਕਿ ਉਹ ਪੰਜਾਬ ਵਿੱਚ ਸਨਾਤਨ ਭਾਈਚਾਰੇ ਦੇ ਸਮਰਥਨ ਵਿੱਚ ਆਪਣੀ ਆਵਾਜ਼ ਬੁਲੰਦ ਕਰ ਰਹੇ ਹਨ ਅਤੇ ਸਾਡੇ ਪ੍ਰਮੁੱਖ ਇਤਿਹਾਸ ਇਤਿਹਾਸਕ ਧਾਰਮਿਕ ਸਥਾਨਾਂ ਦੇ ਸੁੰਦਰੀਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕੀਤੀ ਹੈ। ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਜਾ ਰਹੇ ਬੇਅਦਬੀ ਵਿਰੋਧੀ ਕਾਨੂੰਨ ਵਿੱਚ ਸਾਰੇ ਸਨਾਤਨ ਧਰਮ ਗ੍ਰੰਥਾਂ ਅਤੇ ਕਵਿਤਾਵਾਂ ਨੂੰ ਸ਼ਾਮਲ ਕਰਨ ਦੀ ਵੀ ਵਕਾਲਤ ਕੀਤੀ ਹੈ। ਉਹ ਪੰਜਾਬ ਦੇ ਬਿਆਲੀ ਪਰਸੈਂਟ ਸਨਾਤਨ ਭਾਈਚਾਰੇ ਦੀ ਭਾਗੀਦਾਰੀ ਦੀ ਵੀ ਵਕਾਲਤ ਕਰ ਰਹੇ ਹਨ। ਇਸ ਸਬੰਧ ਵਿੱਚ ਕਮੇਟੀ ਬਲਾਕ ਅਤੇ ਵਾਰਡ ਪੱਧਰੀ ਇਕਾਈਆਂ ਨਾਲ ਦੇ ਨਾਲ ਨਾਲ ਰਾਜ ਭਰ ਵਿੱਚ ਵਿਧਾਨ ਸਭਾ ਹਲਕਾ ਕੋਆਰਡੀਨੇਟਰ ਅਤੇ ਜ਼ਿਲ੍ਹਾ ਇਕਾਈਆਂ ਸਥਾਪਿਤ ਕਰ ਰਹੀ ਹੈ। ਉਹਨਾਂ ਦੇ ਪ੍ਰਬੰਧਨ ਲਈ ਮਾਝਾ, ਮਾਲਵਾ, ਦੁਆਬਾ ਜ਼ੋਨ ਨੂੰ ਨਿਯੁਕਤ ਕਰਕੇ ਉਹਨਾਂ ਨੂੰ ਵੀ ਮਜ਼ਬੂਤ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਪਰਵਿੰਦਰ ਬਹਿਲ ਨੇ ਦੁਆਬਾ ਜ਼ੋਨ ਦਾ ਇੰਚਾਰਜ ਜੋਗਿੰਦਰ ਸ਼ਰਮਾ ਨੂੰ ਮਾਲਵਾ ਜ਼ੋਨ, ਪ੍ਰਣਵ ਧਵਨ ਨੂੰ ਮਾਝਾ ਜ਼ੋਨ, ਵਰੁਣ ਮਹਿਤਾ ਨੂੰ ਮਾਲਵਾ ਜ਼ੋਨ ਇੱਕ ਦਾ ਸੰਗਠਨਾਤਮਕ ਜਨਰਲ ਸਕੱਤਰ ਅਤੇ ਅਭਿਨੰਦਨ ਨੂੰ ਮਾਝਾ ਜ਼ੋਨ ਦਾ ਸੰਗਠਨਾਤਮਕ ਜਨਰਲ ਸਕੱਤਰ ਅਤੇ ਲੁਧਿਆਣਾ ਜ਼ਿਲ੍ਹਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਨਿਖਿਲ ਸ਼ਰਮਾ ਜਲੰਧਰ ਜ਼ਿਲ੍ਹਾ ਇੰਚਾਰਜ, ਜਸ ਚੱਢਾ ਅਤੇ ਫਰੀਦਕੋਟ ਜ਼ਿਲ੍ਹਾ ਇੰਚਾਰਜ, ਸੁਖਦੇਵ ਸ਼ਰਮਾ ਨੂੰ ਮੋਗਾ ਜ਼ਿਲ੍ਹੇ ਦਾ ਇੰਚਾਰਜ, ਵਿਕਾਸ ਕਪੂਰ ਨੂੰ ਪਠਾਨਕੋਟ ਜ਼ਿਲ੍ਹੇ ਦਾ ਇੰਚਾਰਜ ਅਤੇ ਸੰਜੀਵ ਕਪੂਰ ਨੂੰ ਪਠਾਨਕੋਟ ਜ਼ਿਲ੍ਹੇ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ। ਵਰੁਣ ਮਹਿਤਾ ਨੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਰਾਸ਼ਟਰੀ ਪ੍ਰਧਾਨ ਵਿਜੇ ਸ਼ਰਮਾ ਦੀ ਅਗਵਾਈ ਹੇਠ ਇੱਕ ਹਫ਼ਤਾਵਾਰੀ ਹਨੂਮਾਨ ਚਾਲੀਸਾ ਦਾ ਆਯੋਜਨ ਕੀਤਾ ਜਾਵੇਗਾ, ਜਿਸ ਵਿੱਚ ਸਾਰੇ ਮੰਦਰਾਂ, ਧਾਰਮਿਕ ਸੰਗਠਨਾਂ ਅਤੇ ਸਮਾਜਿਕ ਸੰਗਠਨਾਂ ਨੂੰ ਸਨਾਤਕ ਸਨਾਤਨ ਸੱਭਿਆਚਾਰ ਬਾਰੇ ਜਾਗਰੂਕ ਕੀਤਾ ਜਾਵੇਗਾ। ਸਾਡਾ ਟੀਚਾ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਤੋਂ ਮੁਕਤ ਕਰਨਾ, ਉਹਨਾਂ ਨੂੰ ਆਤਮ ਨਿਰਭਰ ਬਣਾਉਣਾ ਅਤੇ ਸਮਾਜ ਅਤੇ ਦੇਸ਼ ਦੇ ਭਲਾਈ ਲਈ ਕੰਮ ਕਰਨ ਲਈ ਪ੍ਰੇਰਿਤ ਕਰਨਾ ਹੈ। ਇਸ ਮੌਕੇ ਕਮੇਟੀ ਦੇ ਆਤਮਨਗਰ ਕੋਆਰਡੀਨੇਟਰ ਭਾਰਤ ਸ਼ਰਮਾ ਨੋਨੀ, ਪੱਛਮੀ ਕੋਆਰਡੀਨੇਟਰ ਕਰਨ ਕਾਂਡਾ, ਉੱਤਰੀ ਕੋਆਰਡੀਨੇਟਰ ਅਸ਼ਵਨੀ ਕਨੌਜੀਆ, ਕੇਂਦਰੀ ਕੋਆਰਡੀਨੇਟਰ ਸਾਹਿਲ ਪਾਠਕ, ਦੱਖਣੀ ਕੋਆਰਡੀਨੇਟਰ ਅਨਿਲ ਕੁਮਾਰ, ਬਲਾਕ ਮੁਖੀ ਅਨੁਰਾਜ ਅਨੁਰਾਗ ਕਨੌਜੀਆ, ਸੂਰਜ ਠਾਕੁਰ, ਰੁਦਰ ਮਹਿਤਾ, ਕ੍ਰਿਸ਼ਵੀ ਜਲੋਟਾ, ਕ੍ਰਿਸ਼ਨਾ ਮਰਵਾਹਾ ਅਤੇ ਹੋਰ ਪ੍ਰਮੁੱਖ ਸਨਾਤਨੀਆਂ ਮੌਜੂਦ ਸਨ। ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਪੰਡਿਤ ਕਰਨ ਸ਼ਾਸਤਰੀ ਨੇ ਸਨਾਤਨ ਮੰਤਰਾਂ ਦਾ ਜਾਪ ਕਰਦੇ ਹੋਏ ਦੀਵਾ ਜਗਾਇਆ।